ਭਾਰਤੀ ਮੁਕਤੀ ਮੋਰਚਾ ਤੇ ਵਾਲਮੀਕ ਸਮਾਜ ਤੋਂ ਇਲਾਵਾ ਹੋਰ ਜਥੇਬੰਦੀਆਂ ਭੰਡਾਰੀ ਪੁਲ ਤੇ ਧਰਨੇ ਤੇ ਬੈਠ ਗਈਆਂ ਨੇ। ਉਹਨਾਂ ਦਾ ਕਹਿਣਾ ਹੈ ਕਿ ਪਹਿਲਾਂ ਵੀ ਉਹਨਾਂ ਦੇ ਨਾਲ ਦੋ ਵਾਰ ਵਾਅਦਾ ਕੀਤਾ, ਪਰ ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ ਗਿਆ, ਜਿਸ ਕਰਕੇ ਉਹਨਾਂ ਨੂੰ ਧਰਨੇ ਤੇ ਬੈਠਣ ਲਈ ਮਜਬੂਰ ਹੋਣਾ ਪਿਆ। ਇਸ ਮੌਕੇ ਧਰਨਾਕਾਰੀਆਂ ਦਾ ਕਹਿਣਾ ਸੀ ਕਿ ਜੇਕਰ ਦੁਬਾਰਾ ਤੋਂ ਸਰਕਾਰ ਨਹੀਂ ਜਾਗੀ, ਉਹਨਾਂ ਦੀਆਂ ਮੰਗਾਂ ਵੱਲ ਧਿਆਨ ਨਹੀਂ ਦਿੱਤਾ, ਤਾਂ ਮਜਬੂਰਨ ਅਣਮਿੱਥੇ ਸਮੇਂ ਤੇ ਭੁੱਖ ਹੜਤਾਲ ਕਰਨਗੇ ਤੇ ਨਾਲ ਹੀ ਉਹਨਾਂ ਨੇ ਉੱਚ ਅਧਿਕਾਰੀਆਂ ਨੂੰ ਚੇਤਾਵਨੀ ਦਿੱਤੀ ਹੈ ਕਿ ਉਹਨਾਂ ਦੀਆਂ ਮੰਗਾਂ ਵੱਲ ਜਲਦ ਧਿਆਨ ਦਿੱਤਾ ਜਾਵੇ।
ਪਿਛਲੇ ਦਿਨੀ ਜਿਹੜੀ ਅਸੀਂ ਦਰਖਾਸਤ ਦਿੱਤੀ ਸੀ ਡਿਪਟੀ ਕਮਿਸ਼ਨਰ ਸਾਹਿਬ ਨੂੰ ਵੀ ਦਸ ਲੱਖ ਰੁਪਏ ਦੀ ਜਿਹੜੀ ਠੱਗੀ ਵੱਜੀ ਆ, ਇਹ ਇੱਕ ਜਿਹੜੀ ਸੰਸਥਾ ਬਣਾ ਕੇ ਉਹਨਾਂ ਨੇ ਮਰੀ ਉਹਦਾ ਉਹਦੇ ਸੰਸਥਾ ਬਣਾ ਕੇ ਉਹ ਜ- ਜਿਹੜਾ ਉਹਨਾਂ ਨੇ ਚਾਰ ਸੌ ਵੀਹ ਕਰਕੇ ਦਸ ਲੱਖ ਰੁਪਈਆ ਗ੍ਰਾਂਟ ਲਈ ਸੀ। ਤੇ ਇਹਦੀ ਸ਼ਮਸ਼ੇਰ ਸਿੰਘ ਦੁੱਲੋ ਸਾਹਿਬ ਤੇ ਫਿਰ ਕੌਣ?
ਕਿੰਨਾਂ ਵੱਲੋਂ ਲਿੱਤੀ ਗਈ ਜੀ, ਨਾਂ ਕੀ ਉਹਨਾਂ? ਹੂੰ ਉਹ ਕਿਸੇ ਪਾਰਟੀ ਨਾਲ ਹੈਗੇ ਰਿਲੇਟਡ? ਕਿ ਸਿਆਸੀ ਪਾਰਟੀ ਨਾਲ ਰਿਲੇਟਡ ਹੈਗੇ ਉਹ ਵਾਲੇ?
ਹਾਂਜੀ ਹਾਂਜੀ ਕਾਂਗਰਸ ਨਾਲ ਜੀ। ਤੇ ਉਹਨਾਂ ਨੇ ਕਿਉ- ਕਿਉਂਕਿ ਉੱਥੇ ਵਾਲਮੀਕੀ ਯੂਥ ਵੈਲਫੇਅਰ ਸਭਾ ਆਲਰੇਡੀ ਦੋ ਹਜ਼ਾਰ ਇੱਕ ਤੋਂ ਕੰਮ ਕਰਦੀ ਆ ਰਹੀ ਸੀ। ਇਹ ਉਦੋਂ ਕਾਂਗਰਸ ਦਾ ਰਾਜ ਹੋਣ ਕਰਕੇ ਬਲਬੀਰ ਸਿੰਘ ਬੱਬੀ ਨੇ ਔਰ ਮ- ਉਹਨੇ ਨਾ ਜ਼ਬਰਦਸਤੀ ਉੱਥੇ ਨਾ ਕੋਈ ਸਾਡਾ ਮੈਂਬਰ ਸੀ ਨਾ ਨਾ ਮੈਂ ਸੀ, ਜ਼ਬਰਦਸਤੀ ਉੱਥੇ ਸ਼ਮਸ਼ੇਰ ਸਿੰਘ ਦੁੱਲੋ ਨੂੰ ਬੁਲਾ ਕੇ ਉਹਦੇ ਕੋਲ ਦਸ ਲੱਖ ਰੁਪਏ ਦਾ ਚੈੱਕ ਲਿਆ। ਤੇ ਉਹਨਾਂ ਨੇ ਫਿਰ ਉਹ ਮੁੜ ਕੇ ਉੱਥੇ ਜਦੋਂ ਉਹਨਾਂ ਨੇ ਕੰਮ ਸਟਾਰਟ ਕੀਤਾ ਤੇ ਮੈਂ ਜਿਹੜੇ ਮੈਂ ਉੱਥੇ ਕਿਹਾ ਵੀ ਜੇਈ ਨੂੰ ਵੀ ਇਸ ਮੰਦਰ ਦਾ ਕੇਸ ਲੱਗਾ ਹੋਇਆ, ਮੈਂ ਦੁਕਾਨਦਾਰਾਂ ਤੇ ਕੇਸ ਲਾਇਆ ਸੀ ਕਿਰਾਏਦਾਰ ਦਾ, ਕਿਉਂਕਿ ਇਹ ਕ- ਕਿਰਾਇਆ ਲੈਣ ਉਹਨਾਂ ਕੋਲ ਜਾਂਦਾ ਸੀ ਜ਼ਬਰਦਸਤੀ। ਤੇ ਮੈਂ ਉਹਨਾਂ ਨੂੰ ਮੈਂ ਉਹਨਾਂ ਦੇ ਲਾਏ ਕੇਸ, ਮੈਂ ਉਹਨਾਂ ਨੂੰ ਕਿਹਾ ਵੀ ਜੇਈ ਨੂੰ ਵੀ ਵੀ ਕੇਸ ਲੱਗਾ ਵਾ, ਤੁਸੀਂ ਇੱਥੇ ਬਿਲਡਿੰਗ ਤਿਆਰ ਨਹੀਂ ਕਰ ਸਕਦੇ। ਪਰ ਉਹ ਲੇਕਿਨ ਨਹੀਂ, ਉਸ ਉਸ ਵੇਲੇ ਕਾਂਗਰਸ ਦਾ ਰਾਜ ਸੀ ਚੰਨੀ ਸਾਹਿਬ ਦਾ, ਉਹਨਾਂ ਨੇ ਜ਼ਬਰਦਸਤੀ ਕਾਂਗਰਸ ਦਾ ਰਾਜ ਹੋਣ ਕਰਕੇ ਉਹ ਜ਼ਬਰਦਸਤੀ ਉੱਥੇ ਉਹ ਪੈਸੇ ਲਾਏ ਨੇ। ਪੈਸੇ ਪੈਸੇ ਦਸ ਲੱਖ ਰੁਪਈਆ ਆਇਆ, ਪੰਜ ਲੱਖ ਰੁਪਈਆ ਡਾਕ- ਡਾਕਟਰ ਰਾਜ ਕੁਮਾਰ ਕੋ ਆਇਆ, ਤਿੰਨ ਲੱਖ ਰੁਪਈਆ ਸੋਨੀ ਕੋ ਆਇਆ, ਮਰ ਲੇਕਿਨ ਉੱਥੇ ਲੱਗਾ ਢਾਈ ਤਿੰਨ ਲੱਖ ਰੁਪਈਆ ਹੀ ਆ ਤੇ ਬਾਕੀ ਪੈਸੇ ਉਹ ਜਿ- ਜਿੱਦਣ ਜਿੱਦਣ ਮੰਦਿਰ 'ਚ ਕੰਮ ਹੋਇਆ, ਜਿੱਦਣ ਮੰਦਿਰ 'ਚ ਸਮਾਨ ਇੱਟਾਂ ਇੱਟਾਂ ਰੇਤ ਬਜਰੀ ਆਏ, ਉਦਣ ਹੀ ਉਸੇ ਦਿਨ ਹੀ ਉਹਨੇ ਉਹਦੇ ਘਰ ਰੇਤ ਵੀ ਉ- ਉਤਰੀ ਆ, ਬਜਰੀ ਵੀ ਉਤਰੀ ਆ, ਇੱਟਾਂ ਵੀ ਉਤਰੀਆਂ, ਸਰੀਆ ਵੀ ਉਤਰਿਆ।
ਹੂੰ ਹੂੰ ਹੂੰ
ਉਹ ਉਹ ਠੇਕੇਦਾਰ ਉੱਥੇ ਆ, ਉਹ ਮਿਸਤਰੀ ਉੱਥੇ ਲੱਗਾ, ਉਹ ਮੰਦਿਰ 'ਚ ਲੱਗਾ, ਉਹ ਉੱਥੇ ਲੱਗਾ। ਇਹਦਾ ਮਤਲਬ ਕਿ ਪੈਸੇ
ਅੱਜ ਤੁਸੀਂ ਮਜਬੂਰਨ ਭੁੱਖ ਹੜਤਾਲ ਤੇ ਬੈਠੇ ਅ, ਆਏ ਸੀਗੇ, ਕੀ ਪ੍ਰਸ਼ਾਸਨ ਦਵਾ ਕੇ ਤੁਹਾਨੂੰ?
ਹਾਂਜੀ, ਇਹ ਇਹ ਜਿਹੜੇ ਡਿਸਟ੍ਰਿਕਟ ਵੈਲਫੇਅਰ ਸਾਹਿਬ ਆਏ ਨੇ, ਇਹਨਾਂ ਨੇ ਸਾਨੂੰ ਵਿਸ਼ਵਾਸਨ ਦਵਾਇਆ ਵੀ ਤੁਹਾਡਾ ਸ਼ੁੱਕਰਵਾਰ ਜੋ ਵੀ ਮਸਲਾ ਵਾ ਤੇ ਜਿਹੜੀ ਸੰਸਥਾ ਦਾ ਔਰ ਜਿਹੜੇ ਪੈਸੇ ਜਿਹੜੇ ਠੱਗੀ ਮਾਰੀ ਦਸ ਲੱਖ ਦੀ, ਉਹ ਤੁਹਾਡਾ ਸ਼ੁੱਕਰਵਾਰ ਮਸਲਾ ਹੱਲ ਹੋ ਜਾਏਗਾ। ਜੇ ਸ਼ੁੱਕਰਵਾਰ ਮਸਲਾ ਹੱਲ ਨਹੀਂ ਹੋਏਗਾ ਤੇ ਫਿਰ ਅਸੀਂ ਫਿਰ ਅਸੀਂ ਭੁੱਖ ਹੜਤਾਲ ਤੇ ਨਹੀਂ ਬੈਠਾਂਗਾ, ਫਿਰ ਮੈਂ ਮਰਨ ਵਰਤ ਤੇ ਬੈਠਾਂਗਾ। ਇਹਨਾਂ
ਪ੍ਰਧਾਨ ਜੀ, ਪਹਿਲੋਂ ਵੀ ਆਸ਼ਵਾਸਨ ਦਵਾਇਆ ਗਿਆ ਸੀ, ਪਹਿਲੋਂ ਵੀ ਤੁਸੀਂ ਅ, ਭੁੱਖ ਹੜਤਾਲ ਦੀ ਅਪੀਲ ਕੀਤੀ ਸੀ, ਉਦੋਂ ਵੀ ਤੁਹਾਨੂੰ ਆਸ਼ਵਾਸਨ ਦਵਾ ਕੇ ਬਿਠਾਇਆ ਗਿਆ।
ਉਦੋਂ ਵੀ ਉਦੋਂ ਵੀ ਇਹਨਾਂ ਨੇ ਡਿਪਟੀ ਕਮਿਸ਼ਨਰ ਸਾਹਿਬ ਨੇ ਇਹਨਾਂ ਦੀ ਡਿਊਟੀ ਲਾਈ ਸੀ ਤੇ ਇਹਨਾਂ ਨੇ ਸਾਡੇ ਕੋਲ ਪੰਦਰਾਂ ਦਿਨ ਦਾ ਟਾਈਮ ਮੰਗਿਆ ਸੀ। ਅਸੀਂ ਪੰਦਰਾਂ ਦਿਨ ਤੋਂ ਬਾਅਦ ਅਸੀਂ ਵੀਹ ਦਿਨ ਬਾਅਦ ਗਏ ਆ। ਇਹਨਾਂ ਸ- ਇਹਨਾਂ ਨੇ ਸਾਡੇ ਦੋ ਮ- ਮ- ਮੀਟਿੰਗਾਂ ਵੀ ਹੋ ਗਈਆਂ, ਮਗਰ ਲੇਕਿਨ ਇਹਨਾਂ ਨੇ ਸ- ਸਾਨੂੰ ਦੱਸਿਆ ਵੀ ਆ ਵੀ ਬੰਦੇ ਸਾਡੇ ਗਲਤ ਨੇ, ਸਰਕਾਰੀ ਬੰਦੇ ਜਦੋਂ ਗਲਤ ਨੇ ਤੇ ਉਹਨਾਂ ਤੇ ਕਾਰਵਾਈ ਚਾਹੀਦੀ ਹੈ ਕਰਨੀ। ਤੇ ਹੁਣ ਸਾਨੂੰ ਫੇਰ ਉਹ ਕਹਿੰਦੇ ਵੀ
ਪ੍ਰਧਾਨ ਜੀ, ਪਿਛਲੀ ਵਾਰੀ ਵੀ ਟਾਈਮ ਲਿਆ, ਹੁਣ ਵੀ ਟਾਈਮ ਲਿਆ, ਤੁਹਾਨੂੰ ਲੱਗਦਾ ਹੁਣ ਪ੍ਰਸ਼ਾਸਨ ਤੁਹਾਡੀ ਗੱਲ ਸੁਣੇ?
ਜੇ ਪ੍ਰਸ਼ਾਸਨ ਗੱਲ ਨਹੀਂ ਸੁਣੇਗਾ ਤੇ ਫਿਰ ਫਿਰ ਮਰਨ ਵਰਤ ਹੋਏਗਾ। ਫਿਰ ਉਹ ਜਿੰਨਾ ਵੀ ਕੋਈ ਨੁਕਸਾਨ ਮੇਰਾ ਹੋਊਗਾ, ਉਹ ਜ਼ਿੰਮੇਵਾਰ ਇਹ ਪ- ਪ- ਪਲਵਲ ਸਾਹਿਬ ਤੇ ਜ- ਜਿਹੜੇ ਜਿਨ੍ਹਾਂ ਨੇ ਠੱਗੀ ਮਾਰੀ ਆ ਤੇ ਜਿਹੜੇ ਸਰਕਾਰੀ ਅਫਸਰ ਉਹ ਹੋਣਗੇ।
ਮੈਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਆ ਪ੍ਰਧਾਨ ਜੀ ਵੱਲੋਂ ਜਿਹੜੀ ਕੰਪਲੇਂਟ ਜਿਹੜੀ ਦਾਇਰ ਕੀਤੀ ਗਈ ਸੀਗੀ, ਉਹਦੇ ਲਈ ਅਸੀਂ ਆਏ ਸੀਗੇ। ਅਸੀਂ ਇਹਨਾਂ ਨੂੰ ਆਸ਼ਵਾਸਨ ਦਿੰਦੇ ਹੈਗੇ ਕਿ ਅਸੀਂ ਸ਼ੁੱਕਰਵਾਰ ਤੱਕ ਜਿਹੜਾ ਵੀ ਇਹਨਾਂ ਵੱਲੋਂ ਜਿਹੜੀ ਕੰਪਲੇਂਟ ਹੈਗੀ, ਉਹਦੇ ਵਿੱਚ ਜਿਹੜੇ ਜਿਹੜੇ ਦੋ ਮਸਲੇ ਹੈਗੇ, ਉਹਨੂੰ ਹੱਲ ਕਰਕੇ ਤੇ ਨਿਪਟਾਰਾ ਕਰਾਂਗੇ, ਤੇ ਜਿਹੜਾ ਤਾਂ ਜੋ ਕਿ ਜਿਹੜਾ ਵੀ ਸਮਾਜ ਦੇ ਨਾਲ ਜਿਹੜਾ ਵਿਤਕਰਾ ਕੀਤਾ ਜਾ ਰਿਹਾ ਜਾਂ ਜੋ ਵੀ ਇਹਨਾਂ ਨਾਲ ਕੋਈ ਧੋਖੇਧੜੀ ਜਿਹੜੇ ਜਿਹੜੇ ਇਲਜ਼ਾਮ ਲਾਏ ਗਏ ਨੇ, ਉਹਦਾ ਜਿਹੜਾ ਇਹਨਾਂ ਨੂੰ ਇਨਸਾਫ ਮਿਲ ਸਕੇ।
ਕੋਰਟ ਨੂੰ ਕੋਰਟ ਨੇ ਇਹਨਾਂ ਨੂੰ ਪਾਰਟੀ ਨਹੀਂ ਬਣਾਇਆ।
ਦੇਖੋ ਉਹ ਦੇਖੋ ਉਹ ਮੈਂ ਤੁਹਾਨੂੰ ਵੀ ਦੱਸ ਰਿਹਾ, ਉਹ ਉਹ ਇੱਕ ਗੱਲ, ਉਹ ਜਿਹੜੀ ਗੱਲ ਹੈ ਕਿ ਉਹ ਸ਼ਿਕਾਇਤ ਅਧਿਕਾਰਤ ਤੌਰ ਤੇ ਤੁਹਾਡੇ ਜਿਹੜੇ ਮੰਦਰ ਦੇ ਵਿੱਚ ਇੰਟਰਵੀਨ ਕਰ ਰਹੇ, ਠੀਕ ਹੈ, ਉਹਦੀ ਇੱਕ ਸ਼ਿਕਾਇਤ ਵੱਖਰੇ ਤੌਰ ਤੇ ਬਣਦੀ ਹੈ।
ਇਹ ਤੇ ਸਾਫ ਇਸ਼ੂ ਪ੍ਰੋਪਰ ਕਲੀਅਰ ਹੀ ਹੈਗਾ ਸਰ।
ਜਿਹੜੀ ਤੁਸੀਂ ਕੈਂਸਲੇਸ਼ਨ ਦੀ ਗੱਲ ਕਰ ਰਹੇ ਹੋ ਨਾ, ਜਿਹੜੀ ਉਹ ਕੈਂਸਲੇਸ਼ਨ ਦੀ ਗੱਲ ਕਰ ਰਹੇ ਹੋ ਕਿ ਮਤਲਬ ਕਿ ਉਹ ਜਿਹੜੀ ਸੁਸਾਇਟੀ ਕੈਂਸਲ ਕਰ ਦਿੱਤੀ ਜਾਵੇ, ਜੋ ਵ- ਸੰਬੰਧਿਤ ਵਿਭਾਗ ਤੋਂ ਜਿਹੜੀ ਸਾਨੂੰ ਰਿਪੋਰਟ ਮਿਲੀ ਹੈਗੀ, ਉਹ ਕਹਿੰਦੇ ਉਹ ਕੈਂਸਲੇਸ਼ਨ ਨਹੀਂ ਹੋਣੀ, ਮਤਲਬ ਜਿਹੜਾ ਕਿਉਂਕਿ ਉਹ ਵੱਖਰੇ ਨਾਂ ਤੇ, ਸੁਣੋ, ਨਹੀਂ ਤੁਹਾਡੀ ਵੀ ਨਹੀਂ ਹੋਣੀ, ਵੱਖਰੇ ਨਾਮ ਤੇ ਬਣੀ ਹੈਗੀ, ਵੱਖਰੇ ਪਤੇ ਦੀ ਬਣੀ ਹੈਗੀ, ਮਗਰ ਜਿਹੜਾ ਉਹ ਤੁਹਾਡੇ,
ਸਾਡੀ ਹੋ ਸਕਦੀ।
ਉਹ ਅਜੀਤ ਨਗਰ ਪਾਤਾ ਨਾ ਸਿਰਫ।
ਹਾਂ, ਅਜੀਤ ਨਗਰ ਪਾਤਾ, ਮਗਰ ਜੇਕਰ ਸੁਣੋ।
ਪਰ ਸਰ, ਮੰਦਰ ਤੇ ਉੱਥੇ ਭਗਵਾਨ ਵਾਲਮੀਕ ਦਾ ਉਹੀ ਹੈ।
ਉਹਦੇ ਬਾਅਦ ਉਹਦੇ ਬਾਰੇ।
ਕਨਫਰਮ ਹੋ ਗਿਆ ਕਿ ਪੋਲੀਟੀਕਲ ਹੀ ਦਬਾਅ।
ਸੁਣੋ।